ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਈਮੇਲ ਆਈ ਹੈ ਚੰਡੀਗੜ੍ਹ ਤੋਂ ਭੈਣ ਅਮਨਜੋਤ ਕੌਰ ਜੀ ਦੀ। ਇਹਨਾਂ ਦਾ ਡਾਕਟਰ ਸਾਹਿਬ ਅਸੀਂ ਪਹਿਲਾ ਜੋ ਟੌਪਿਕ ਸੀ ਉਹ ਆਪਾਂ ਡਿਸਕਸ ਕਰ ਲਿਆ, ਜਿਹੜਾ ਦੂਸਰਾ ਉਹ ਆਪਾਂ ਕਰਨ ਜਾ ਰਹੇ ਆਪਣੇ ਦਰਸ਼ਕਾਂ ਨਾਲ ਡਿਸਕਸ। ਇਹਨਾਂ ਦਾ ਟੌਪਿਕ ਹੈਗਾ ਕਾਂਗਰਸ ਅਤੇ ਅਕਾਲੀਆਂ ਦੀ ਨਿਰਾਸ਼ਤਾ। ਕਾਂਗਰਸ ਦੀ ਨਿਰਾਸ਼ਤਾ ਦਾ ਤਾਂ ਕੋਈ ਅੰਤ ਹੀ ਨਹੀਂ, ਜਿਸ ਹਿਸਾਬ ਨਾਲ ਉਹਨਾਂ ਦਾ ਸੂਬਾ ਪੱਧਰ ਅਤੇ ਰਾਸ਼ਟਰੀ ਪੱਧਰ ਤੇ ਸਫਾਇਆ ਹੋਇਆ ਹੈ। ਕਾਂਗਰਸ ਪੱਖੀ ਚੈਨਲ NDTV ਤੇ ਬੋਲਦਿਆਂ ਕੈਪਟਨ ਅਮਰਿੰਦਰ ਸਿੰਘ ਨੇ ਬੜੀ ਬੇਸ਼ਰਮੀ ਨਾਲ ਕਿਹਾ ਕਿ ਕੈਨੇਡਾ ਦੀ ਸਰਕਾਰ ਵਿੱਚ ਸਾਰੇ ਸਿੰਘ ਅਤੇ ਪੰਜਾਬੀ ਮੰਤਰੀ ਖਾਲਿਸਤਾਨੀ ਹਨ। ਕਾਂਗਰਸ ਤੇ ਕੈਪਟਨ ਵੱਲੋਂ 1984 ਨੂੰ ਮੁੱਦਾ ਹੀ ਨਹੀਂ ਸਮਝਿਆ ਜਾਂਦਾ ਤੇ 32 ਸਾਲ ਬਾਅਦ 1984 ਦੀ ਗੱਲ ਕਰਨ ਨੂੰ ਵਿਅਰਥ ਦੱਸਿਆ ਜਾਂਦਾ ਹੈ। ਅਮਰਿੰਦਰ ਸਿੰਘ ਨੇ ਕਮਲਨਾਥ ਨੂੰ ਇਹ ਕਹਿ ਕੇ ਕਲੀਨ ਚਿੱਟ ਦਿੱਤੀ ਕਿ ਮੇਰੇ ਦੋਸਤ ਕਮਲਨਾਥ ਨੂੰ ਦੋਸ਼ੀ ਬਣਾਉਣ ਪਿੱਛੇ ਖਾਲਿਸਤਾਨੀਆਂ ਦੇ ਆਪਣੇ ਹਿੱਤ ਹਨ। ਇਸ ਨੇ ਟਾਈਟਲਰ ਬਾਰੇ ਵੀ ਕਿਹਾ ਸੀ ਕਿ ਉਹ ਇੱਕ ਚੰਗਾ ਦੋਸਤ ਹੈ ਤੇ ਉਸ ਦਾ ਪਾਲਣ ਪੋਸ਼ਣ ਵੀ ਸਿੱਖ ਘਰ ਵਿੱਚ ਹੋਇਆ ਹੈ, ਉਹ ਦੋਸ਼ੀ ਕਿਵੇਂ ਹੋ ਸਕਦਾ ਹੈ। ਕਾਫੀ ਵਿਦ ਕੈਪਟਨ ਵਿੱਚ ਇੱਕ ਵਿਦਿਆਰਥੀ ਵੱਲੋਂ ਸਵਾਲ ਕੀਤੇ ਜਾਣ ਤੇ ਅਮਰਿੰਦਰ ਸਿੰਘ ਨੇ ਜਗਦੀਸ਼ ਟਾਈਟਲਰ ਦਾ ਪੱਖ ਪੂਰਿਆ ਸੀ। ਕਾਂਗਰਸ ਪੱਖੀ ਚੈਨਲਾਂ ਅਤੇ ਅਖਬਾਰਾਂ ਵੱਲੋਂ ਸਿੱਖਾਂ ਦਾ ਮਜ਼ਾਕ ਬਣਾਇਆ ਗਿਆ ਤੇ ਇਲਜ਼ਾਮ ਲਾਇਆ ਗਿਆ ਕਿ ਕਿਵੇਂ ਸਿੱਖ 32 ਸਾਲ ਬਾਅਦ ਬਿਨਾਂ ਕਿਸੇ ਗੱਲ ਤੋਂ ਝੂਠੀਆਂ ਗੱਲਾਂ ਕਰਕੇ ਵਿਚਾਰੇ ਕਮਲਨਾਥ ਦੀ ਇੱਜ਼ਤ ਖਰਾਬ ਕਰ ਰਹੇ ਹਨ। ਕਈ ਇੱਥੋਂ ਤੱਕ ਹਮਦਰਦੀ ਵਿੱਚ ਗਵਾਚ ਗਏ ਕਿ ਕਮਲਨਾਥ ਦੇ ਦਰਦ ਦੀਆਂ ਕਹਾਣੀਆਂ ਸੁਣਾਉਣ ਲੱਗ ਗਏ। punjab ਕਾਂਗਰਸ ਦੀ ਨਵੀਂ ਬਣੀ ਪ੍ਰਧਾਨ ਆਸ਼ਾ ਕੁਮਾਰੀ ਨੇ ਵੀ 1984 ਨੂੰ ਬੀਤੇ ਦੀ ਗੱਲ ਦੱਸਦਿਆਂ ਕਿਹਾ ਕਿ ਸਿੱਖਾਂ ਨੇ ਸਾਡੀ ਪ੍ਰਧਾਨ ਮੰਤਰੀ ਨੂੰ ਮਾਰਿਆ ਸੀ, ਇਸ ਲਈ ਦੰਗੇ ਭੜਕੇ ਸਨ, ਜਿਵੇਂ ਇਹ ਤਾਂ ਹੋਣਾ ਹੀ ਸੀ, ਸਿੱਖਾਂ ਨਾਲ ਇਹ ਹੋਣਾ ਬਣਦਾ ਸੀ। ਕਾਂਗਰਸ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ ਵੀ ਮਜ਼ਾਕ ਉਡਾਇਆ ਜਦੋਂ ਆਮ ਆਦਮੀ ਪਾਰਟੀ ਨੇ ਇੱਕ ਪੁਲ ਦਾ ਨਾਮ ਬਦਲ ਕੇ ਉਹਨਾਂ ਦੇ ਨਾਮ ਤੇ ਰੱਖਿਆ ਤੇ ਮੋਦੀ ਸਰਕਾਰ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦੀ 300 ਸਾਲਾ ਵਰ੍ਹੇਗੰਢ ਤੇ ਸਰਕਾਰੀ ਸਮਾਗਮ ਕਰਾਇਆ। ਇਹਨਾਂ ਕਾਂਗਰਸੀਆਂ ਨੇ ਕਿਹਾ ਬਾਬਾ ਬੰਦਾ ਸਿੰਘ ਬਹਾਦਰ ਇੱਕ ਵਿਵਾਦਤ ਸ਼ਖਸੀਅਤ ਸਨ ਅਤੇ ਸਿਆਸੀ ਪਾਰਟੀਆਂ 2017 ਦੀਆਂ ਚੋਣਾਂ ਦੇ ਮੱਦੇਨਜ਼ਰ ਸਿੱਖਾਂ ਨੂੰ ਲੁਭਾਉਣ ਦੀ ਕੋਸ਼ਿਸ਼ ਕਰ ਰਹੀਆਂ ਹਨ। ਇਹ ਵੀ ਕਿਹਾ ਗਿਆ ਕਿ ਜਿਵੇਂ ਆਪ ਵੀ ਫਿਰਕੂ ਪਾਰਟੀ ਬਣ ਗਈ ਹੈ ਕਿਉਂਕਿ ਉਹ ਵੀ 1984 ਦੀ ਗੱਲ ਕਰਦੇ ਹਨ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਨਾਮ ਤੇ ਪੁਲ ਦਾ ਨਾਮ ਬਦਲਣ ਸਮੇਂ ਕੇਜਰੀਵਾਲ ਅਤੇ ਹੋਰਾਂ ਨੇ ਪੱਗਾਂ ਬੰਨੀਆਂ। ਕਾਂਗਰਸੀ ਮਨੀਸ਼ ਤਿਵਾੜੀ ਨੇ punjab ਵਿੱਚ ਹੋਈ ਹਿੰਦੂ ਕਨਵੈਨਸ਼ਨ ਵਿੱਚ ਹਿੱਸਾ ਲੈਂਦਿਆਂ ਕਿਹਾ ਕਿ ਪੰਜਾਬੀ ਹਿੰਦੂਆਂ ਦੀ ਤਰਾਸਦੀ ਤੇ ਅਕਾਲੀ ਭਾਜਪਾ ਸਰਕਾਰ ਨੇ ਚੁੱਪ ਕਿਉਂ ਵੱਟੀ ਹੈ। ਇਵੇਂ ਜਾਪਦਾ ਹੈ ਜਿਵੇਂ ਬਾਕੀਆਂ ਲਈ ਕਾਂਗਰਸ ਨਿਰਪੱਖ ਹੋਵੇ, ਪਰ ਸਿੱਖਾਂ ਵੇਲੇ ਹਿੰਦੂ ਵੋਟ ਬੈਂਕ ਨੂੰ ਆਪਣੇ ਵੱਲ ਕਰਨ ਲੱਗਿਆਂ ਉਹ ਫਿਰਕੂ ਬਣ ਜਾਂਦੇ ਹਨ।
ਕਾਂਗਰਸ ਅਤੇ ਅਕਾਲੀ ਭਾਜਪਾ ਇਹੀ ਰਟਦੇ ਹਨ ਕਿ ਆਮ ਆਦਮੀ ਪਾਰਟੀ ਨੂੰ ਖਾਲਿਸਤਾਨੀ ਸਪੋਰਟ ਕਰਦੇ ਹਨ ਤੇ punjab ਦੀ ਸ਼ਾਂਤੀ ਖਤਰੇ ਵਿੱਚ ਹੈ। ਇਹ ਲੋਕ ਅਸਵੀਆਂ ਦੇ ਹਾਲਾਤ ਮੁੜ ਸਿਰਜਣ ਲਈ ਜਾਣਬੁੱਝ ਕੇ ਬਾਹਰ ਅਤੇ ਇੱਥੇ ਵਸਦੇ ਸਿੱਖਾਂ ਨੂੰ ਬਦਨਾਮ ਕਰ ਰਹੇ ਹਨ। ਕਾਂਗਰਸ ਨੇ ਸਿੱਖਾਂ ਖਿਲਾਫ ਸਭ ਤੋਂ ਮਾੜੀ ਸ਼ਬਦਾਵਲੀ ਦੀ ਵਰਤੋਂ ਕਰਦਿਆਂ ਇੱਥੋਂ ਤੱਕ ਕਿਹਾ ਕਿ ਅਕਾਲੀ ਭਾਜਪਾ ਅੱਤਵਾਦੀਆਂ ਨੂੰ ਰਜਾਉਣ ਲਈ ਜੇਲ੍ਹਾਂ ਵਿੱਚੋਂ ਖਾਲਿਸਤਾਨੀ ਅੱਤਵਾਦੀਆਂ ਨੂੰ ਰਿਹਾ ਕਰ ਰਹੀ ਹੈ। ਆਏ ਦਿਨ ਕਿਸੇ ਨਾ ਕਿਸੇ ਡੇਰਾ ਮੁਖੀ ਦੀ ਹੱਤਿਆ ਕੀਤੀ ਜਾਂਦੀ ਹੈ ਜਾਂ ਕਿਸੇ ਹਿੰਦੂ ਕਾਰਜਕਰਤਾ ਨੂੰ ਮਾਰਿਆ ਜਾਂਦਾ ਹੈ ਜਾਂ ਫਿਰ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕੀਤੀ ਜਾਂਦੀ ਹੈ, ਸਿਰਫ ਪਾਕਿਸਤਾਨ ਅਤੇ ਸਿੱਖਾਂ ਨੂੰ ਦੋਸ਼ੀ ਦੱਸਣ ਲਈ ਅਤੇ ਬਦਨਾਮ ਕਰਨ ਲਈ, ਜਦਕਿ ਸਾਨੂੰ ਪਤਾ ਹੈ ਕਿ ਅਸਲ ਦੋਸ਼ੀ ਕੌਣ ਹਨ ਅਤੇ ਇਹ ਸਭ ਕਿਸ ਦੀ ਚਾਲ ਹੈ। ਮਲੇਰਕੋਟਲਾ ਸਿੱਖ ਮੁਸਲਮਾਨ ਸਾਂਝ ਲਈ ਜਾਣਿਆ ਜਾਂਦਾ ਹੈ ਤੇ ਪਹਿਲਾਂ ਪਹਿਲਾਂ ਇਸ ਬੇਅਦਬੀ ਦਾ ਇਲਜ਼ਾਮ ਵੀ ਸੋਸ਼ਲ ਮੀਡੀਆ ਦੁਆਰਾ ਸਿੱਖਾਂ ਤੇ ਘੜਨ ਦੀ ਕੋਸ਼ਿਸ਼ ਕੀਤੀ ਗਈ ਸੀ, ਪਰ ਸਿੱਖਾਂ ਵੱਲੋਂ ਖੁੱਲ੍ਹ ਕੇ ਇਸ ਘਟਨਾ ਦੀ ਨਿੰਦਾ ਕਰਨ ਤੇ ਪਿਛਾਂਹ ਹਟੇ ਇਹ ਲੋਕ। ਫਿਰ ਇਸ ਘਟਨਾ ਪਿੱਛੇ ਵਿਸ਼ਵ ਹਿੰਦੂ ਪ੍ਰੀਸ਼ਦ ਦੇ ਲੀਡਰਾਂ ਅਤੇ ਹੋਰ ਭਾਜਪਾ ਨਾਲ ਸੰਬੰਧਿਤ ਹਿੰਦੂਤਵੀਆਂ ਦਾ ਹੱਥ ਸਾਹਮਣੇ ਆਇਆ। punjab ਦੀਆਂ ਚੋਣਾਂ ਜਿੱਤਣ ਦਾ ਫਾਰਮੂਲਾ ਸਿੱਖਾਂ ਨੂੰ ਮੁੱਢੋਂ ਹੀ ਬਦਨਾਮ ਕਰਨਾ ਜਾਪਦਾ ਹੈ ਤੇ ਜੇ ਕੋਈ ਪਾਰਟੀ ਸਿੱਖਾਂ ਦੀ ਸਪੋਰਟ ਲੈਣ ਦੀ ਕੋਸ਼ਿਸ਼ ਕਰਦੀ ਹੈ ਤਾਂ ਉਹ ਇਹਨਾਂ ਲਈ ਫਿਰਕੂ ਜਾਂ ਖਾਲਿਸਤਾਨੀ ਬਣ ਜਾਂਦੀ ਹੈ। ਅਕਾਲੀਆਂ ਦੇ ਨਰੇਸ਼ ਗੁਜਰਾਲ ਨੇ ਕਿਹਾ ਕਿ ਅਸੀਂ ਪੰਥਕ ਪਾਰਟੀ ਨਹੀਂ ਹਾਂ, ਸਾਡੇ ਕੋਲ ਕਾਂਗਰਸ ਨਾਲੋਂ ਜ਼ਿਆਦਾ ਹਿੰਦੂ ਐਮਐਲਏ ਹਨ, ਸਾਰੇ ਸਿੱਖਾਂ ਤੋਂ ਖਹਿੜਾ ਛੁਡਾਉਣ ਵਿੱਚ ਲੱਗੇ ਹੋਏ ਹਨ। ਜੀ ਡਾਕਟਰ ਸਾਹਿਬ,
ਭੈਣ ਜੀ ਅਮਨਜੋਤ ਕੌਰ ਜੀ ਦਾ ਬਹੁਤ ਬਹੁਤ ਸ਼ੁਕਰੀਆ। ਉਹਨਾਂ ਦੀ ਲੰਬੀ ਈਮੇਲ ਦਾ ਇੱਕ ਹਿੱਸਾ ਅਸੀਂ ਪਰਸੋਂ ਡਿਸਕਸ ਕੀਤਾ ਸੀ, ਇਸ ਦੇ ਡਿਫਰੈਂਟ ਸੈਗਮੈਂਟ ਨੇ।
ਡਿਸਕਸ ਕੀਤਾ ਸੀ।
ਉਸ ਤੋਂ ਅਗਲਾ ਸੈਗਮੈਂਟ ਜਿਹਦੇ 'ਚ ਕਿ ਉਹਨਾਂ ਨੇ ਬੜੀ ਸਪਸ਼ਟਤਾ ਦੇ ਨਾਲ ਕਾਂਗਰਸ ਔਰ ਅਕਾਲੀਆਂ ਦੋਨਾਂ ਦਾ ਹੀ ਕਿਵੇਂ ਜ਼ੋਰ ਲੱਗਾ ਹੋਇਆ ਹੈ ਕਿ 2017 ਦੀਆਂ ਅਸੈਂਬਲੀ ਚੋਣਾਂ ਨੂੰ ਸਿੱਖ ਕੌਮ ਦੇ ਖਿਲਾਫ ਜਿਹੜਾ ਉਹ ਮੁੱਦਾ ਬਣਾ ਕੇ ਕਿਵੇਂ ਜਿੱਤਿਆ ਜਾਏ, ਉਹਦੇ 'ਚ ਕਿਵੇਂ ਇਹ ਹਿੰਦੂ ਵੋਟਰਾਂ ਨੂੰ ਲੁਭਾਉਣਾ ਚਾਹੁੰਦੇ ਨੇ।
ਜੀ
ਔਰ ਦੂਸਰੇ ਪਾਸੇ ਜੇ punjab ਦੇ ਵਿੱਚ ਅਕਾਲੀ ਬੀਜੇਪੀ ਸਰਕਾਰ ਤੋਂ ਸਤੇ ਹੋਏ ਲੋਕ ਕੋਈ ਤਬਦੀਲੀ ਦਾ ਰਾਹ ਲੱਭ ਰਹੇ ਨੇ ਤੇ ਉਹਦੇ ਲਈ ਹੁਣ ਕਿਉਂਕਿ ਅੱਜ ਕੱਲ੍ਹ ਕੋਈ ਖਾਲਿਸਤਾਨੀ ਧਿਰ ਪ੍ਰਮੁੱਖਤਾ ਦੇ ਨਾਲ ਇਹਨਾਂ ਨੂੰ ਨਹੀਂ ਲੱਗਦਾ ਕਿ ਵੀ ਚੈਲੰਜ ਦੇ ਰਹੀ ਹੈ, ਇਸ ਲਈ ਉਸ ਕਿਸੇ ਧਿਰ ਦਾ ਨਾਂ ਅੱਤਵਾਦ ਜਾਂ ਦੂਜੇ ਦਾ ਨਹੀਂ ਹੈ। ਹੁਣ ਉਹਨਾਂ ਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਸ਼ਾਇਦ ਇਫੈਕਟਿਵ ਚੈਲੰਜ ਇਹਨਾਂ ਨੂੰ ਦੇ ਸਕੇ।
ਜੀ
ਸੋ ਉਹਨੂੰ ਸਿੱਖਾਂ ਦੇ ਨਾਲ ਜੋੜਨਾ, Khalistan ਦੇ ਨਾਲ ਜੋੜਨਾ, ਔਰ ਮੈਂ ਜਿਸ ਤਰਤੀਬ ਦੇ ਵਿੱਚ ਇਹਨਾਂ ਨੇ ਭੈਣ ਜੀ ਨੇ ਲਿਖਿਆ ਉਸ ਤੇ ਮੈਂ ਜ਼ਿਕਰ ਕਰਾਂਗਾ। ਪਹਿਲਾਂ ਉਹਨਾਂ ਨੇ ਅਮਰਿੰਦਰ ਦਾ ਜ਼ਿਕਰ ਕੀਤਾ, ਹੁਣ ਕਾਂਗਰਸ ਦਾ ਪ੍ਰਧਾਨ ਪ੍ਰਦੇਸ਼ ਕਾਂਗਰਸ ਕਮੇਟੀ ਦਾ ਔਰ ਉਸ ਦੀ ਜਿਹੜੀ ਬੈਬਲਿੰਗ ਹੈ, ਉਸ ਦੀਆਂ ਬੇਥਵੀਆਂ ਨੇ, ਉਸ ਦਾ ਅਸੀਂ ਨੋਟਿਸ ਲਿਆ ਆਪਣੇ ਅੱਡ ਅੱਡ ਪ੍ਰੋਗਰਾਮਾਂ 'ਚ, ਜਿਹਦੇ 'ਚ ਉਹਨੇ ਕੈਨੇਡਾ ਦੇ ਜਿਹੜੇ ਮੈਂਬਰ ਪਾਰਲੀਮੈਂਟ ਸਿੱਖ ਨੇ ਔਰ ਮਿਨਿਸਟਰ ਨੇ, ਸਾਰੇ ਹੀ ਖਾਲਿਸਤਾਨੀ ਬਣਾ ਦਿੱਤੇ।
ਜੀ
ਉਹਨੇ ਕਿਹਾ ਜੀ ਉਹਨਾਂ ਨੇ ਮੇਰਾ ਵੀਜ਼ਾ ਰੁਕਵਾਇਆ। ਫਿਰ ਉਹਨੇ ਕਿਹਾ ਜੀ 84 ਦਾ ਤਾਂ ਕੋਈ ਮੁੱਦਾ ਹੀ ਨਹੀਂ ਹੈ, ਇਹ ਤਾਂ ਡੈੱਡ ਇਸ਼ੂ ਹੈ।
ਜੀ।
ਔਰ ਅੱਗੇ ਉਹਨੇ ਇੱਕ ਕਦਮ ਹੋਰ ਜਾਂਦੇ ਜਦੋਂ ਕਮਲਨਾਥ ਨੂੰ punjab ਦਾ ਉਹਨਾਂ ਨੇ ਇੰਚਾਰਜ ਲਾਇਆ ਸੈਂਟਰ ਨੇ, ਔਰ ਇੱਕਦਮ ਸਿੱਖਾਂ ਨੇ ਪ੍ਰੋਟੈਸਟ ਕੀਤਾ ਔਰ ਇਹਨੇ ਕਿਹਾ ਜੀ ਉਹ ਤਾਂ ਮੇਰਾ ਦੋਸਤ ਹੈ ਔਰ ਇਹ ਕਲੀਨ ਬੰਦਾ ਹੈ ਬਿਲਕੁਲ, ਜਿਹੜਾ ਇਹ ਬਦਨਾਮ ਕੀਤਾ ਜਾ ਰਿਹਾ ਇੱਕ ਬੇਗੁਨਾਹ ਆਦਮੀ ਨੂੰ। ਔਰ ਜਿਵੇਂ ਉਹਨਾਂ ਨੇ ਕਿਹਾ ਕਿ ਵੀ ਈਵਨ ਮੀਡੀਆ ਨੇ ਇੰਨਾ ਕੁ ਨੂੰ ਡਿਫੈਂਡ ਕੀਤਾ ਕਿ ਕਮਲਨਾਥ ਨੂੰ ਤਾਂ ਖਾਮਖਾ ਬਦਨਾਮ ਕੀਤਾ ਜਾ ਰਿਹਾ।
ਜੀ।
ਔਰ ਅਮਰਿੰਦਰ ਨੇ ਉਸ ਦੀ ਬੜੀ ਸ਼ਲਾਘਾ ਕੀਤੀ ਕਿ ਜੀ ਉਹਨੂੰ ਲਾਇਆ ਗਿਆ। ਇਹ ਵੱਖਰੀ ਗੱਲ ਹੈ ਵੀ ਕਮਲਨਾਥ ਨੇ ਅਲਟੀਮੇਟਲੀ ਜਿਹੜਾ ਸਿੱਖਾਂ ਦੇ ਕੋਲ ਹੋਰ ਕੁਝ ਹੋਏ ਨਾ ਹੋਏ, ਅਜੇ ਤੱਕ ਸਾਡੇ ਡੰਡੇ ਦਾ ਡਰ ਤਾਂ ਇਹਨਾਂ ਨੂੰ ਹੈ ਨਾ ਕਿ ਵੀ ਕਿਤੇ ਨਾ ਕਿਤੇ ਪਤਾ ਨਹੀਂ ਕਿਹਨੇ ਡੰਡਾ ਖੜਕਾ ਦੇਣਾ।
ਜੀ।
ਸੋ ਕਮਲਨਾਥ ਆਪ ਹੀ ਦੌੜ ਗਿਆ ਦੋ ਤਿੰਨ ਦਿਨ। ਹਾਲਾਂਕਿ ਇਹਨਾਂ ਨੇ, ਮੀਡੀਆ ਨੇ ਔਰ ਏਜੰਸੀਆਂ ਨੇ ਉਹਨੂੰ ਡਿਫੈਂਡ ਕਰਨ 'ਚ ਕੋਈ ਕਸਰ ਨਹੀਂ ਰੱਖੀ, ਲੇਕਿਨ ਚਲੋ ਕਿਤੇ ਨਾ ਕਿਤੇ ਹਰ ਇੱਕ ਨੂੰ ਹਰ ਕੋਈ ਜਿਉਣਾ ਚਾਹੁੰਦਾ ਹੈ, ਮਰਨਾ ਤਾਂ ਕੋਈ ਨਹੀਂ ਚਾਹੁੰਦਾ ਹੈ।
ਜੀ।
ਸੋ ਉਹ ਦੌੜ ਗਿਆ। ਔਰ ਇਹੀ ਇੱਥੇ ਹੀ ਬੱਸ ਨਹੀਂ, ਇਹ ਆਸ਼ਾ ਕੁਮਾਰੀ ਜਿਹੜੀ ਮੱਧ ਪ੍ਰਦੇਸ਼ ਦੇ ਕਿਸੇ ਰਾਜ ਘਰਾਣੇ ਦੀ ਹੈ, ਘਰ ਵਾਲਾ ਇਹਦਾ ਮਰ ਗਿਆ ਹੈ, ਡਲਹੌਜ਼ੀ ਤੋਂ ਰਿਪਰੈਜ਼ੈਂਟ ਕਰਦੀ ਸੀ ਇਹ। ਹੁਣ ਇਹਨੂੰ ਲਿਆ ਕੇ punjab ਦੇ ਵਿੱਚ ਉਹਨਾਂ ਨੇ ਬਿਠਾ ਦਿੱਤਾ ਕਾਂਗਰਸ ਦਾ ਇੰਚਾਰਜ।
ਜੀ।
ਉਹਨੇ ਤਾਂ ਕਮਲਨਾਥ ਜਾਂ ਦੂਸਰੇ ਤੋਂ ਡਿਫੈਂਡ ਕਰਨਾ ਹੀ ਸੀ, ਉਹ ਤਾਂ ਅੱਗੇ ਜਾ ਕੇ ਕਹਿੰਦੇ ਕਿ ਕੀ ਹੋਇਆ, ਨਵੰਬਰ 84 ਦੰਗੇ ਹੋਏ, ਜੇ ਸਿੱਖਾਂ ਨੇ ਪ੍ਰਧਾਨ ਮੰਤਰੀ ਨੂੰ ਮਾਰਿਆ ਤੇ ਇਹ ਤਾਂ ਹੋਣਾ ਹੀ ਸੀ।
ਜੀ।
ਹੁਣ ਇਹ ਉਹੀ ਸੋਚ ਵਾਪਸ ਕਾਂਗਰਸ ਦੀ ਜਿਸ ਤਰੀਕੇ ਨਾਲ, ਹਾਲਾਂ ਅਮਰਿੰਦਰ ਜਦੋਂ ਇੱਕ ਟਰਮ ਚੀਫ ਮਿਨਿਸਟਰ ਰਿਹਾ, ਕੁਛ ਨੂੰ ਲੱਗਾ ਕਿ ਸ਼ਾਇਦ ਕਾਂਗਰਸ ਦੀ ਸੁਰ ਬਦਲੀ ਹੈ ਜਾਂ ਅਮਰਿੰਦਰ ਨੇ ਜੂਨ 84 ਚ ਰਿਜ਼ਾਈਨ ਕੀਤਾ ਸੀ ਔਰ ਇਹ ਉਹ, ਪਰ ਹੁਣ ਜਿਹੜੀ ਅਮਰਿੰਦਰ ਦੀ ਤੁਸੀਂ ਟੋਨ ਸੁਰ ਦੇਖ ਲਓ, ਆਸ਼ਾ ਰਾਣੀ ਦਾ ਹਾਲ ਦੇਖ ਲਓ, ਔਰ ਕਾਂਗਰਸ ਇੱਥੇ ਨਹੀਂ ਰੁਕੀ। ਹੁਣ ਜਿਹੜਾ ਵੀ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਦਿੱਲੀ ਦੇ ਵਿੱਚ ਕੇਜਰੀਵਾਲ ਦੀ ਸਰਕਾਰ, ਉਹਨਾਂ ਦੇ ਸਾਹਮਣੇ ਵੀ 2017 ਦੀਆਂ ਚੋਂ ਅਲਟੀਮੇਟਲੀ ਨਿਕਲਣਾ ਉੱਥੋਂ ਵੀ ਕੁਝ ਨਹੀਂ ਹੈ ਸਿੱਖਾਂ ਦਾ, ਪਰ ਘੱਟੋ ਘੱਟ ਉਹ ਪੋਲੀਟੀਕਲੀ ਸਮਾਰਟ ਮੂਵ ਕਰ ਰਹੇ ਨੇ ਤਾਂ ਕਿ ਜਿਹੜਾ ਸਿੱਖਾਂ ਦਾ ਰੋਹ ਕਾਂਗਰਸ ਔਰ ਬੀਜੇਪੀ ਦੇ ਖਿਲਾਫ ਹੈ ਉਹਨੂੰ ਉਹ ਕੈਸ਼ ਕਰਾ ਸਕਣ।
ਜੀ।
ਹੁਣ ਉਹਦੇ 'ਚ ਜਿਹੜਾ ਕੇਜਰੀਵਾਲ ਸਰਕਾਰ ਦੇ ਕੁਝ ਮੂਵ ਰਹੇ ਕਿ ਸਪੈਸ਼ਲ ਇਨਵੈਸਟੀਗੇਟਿਵ ਟੀਮ ਬਣਾਈ, ਫਿਰ ਹੁਣ ਅਜੇ 2-3 ਦਿਨ ਪਹਿਲਾਂ ਹੀ ਉਹਨਾਂ ਨੇ ਐਲਾਨ ਕੀਤਾ ਕਿ ਜਿਹੜੇ ਨਵੰਬਰ 84 ਵਾਲੇ ਸਿੱਖ ਜਿਹੜੇ ਤਿਲਕ ਵਿਹਾਰ ਨਗਰ ਜਾਂ ਜਿਹੜੀਆਂ ਵੀ ਆਬਾਦੀਆਂ ਜਿਹੜਾ ਉਹਨਾਂ ਦੇ ਘਰ ਬਹੁਤ ਖਸਤਾ ਹੋ ਗਏ ਨੇ, ਉਹਨਾਂ ਨੂੰ ਅਸੀਂ ਜਿਹੜਾ ਉਹ ਰਿਪੇਅਰ ਕਰਾ ਕੇ ਦਿਆਂਗੇ। ਡਿਵੈਲਪਮੈਂਟ ਅਥਾਰਟੀ ਦੂਜਿਆਂ ਉਹਨਾਂ ਨੇ ਕਿਹਾ ਜੀ ਇਹਨਾਂ ਨੂੰ ਰਿਪੇਅਰ ਕਰੋ।
ਜੀ।
ਫਿਰ ਕੇਜਰੀਵਾਲ ਜਿਹੜਾ ਹੈ ਉਹਨੇ ਹੁਣ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਦੀ 300 ਸਾਲਾ ਜਿਹੜੀ ਯਾਦ ਸੀ ਉਸ ਦੇ ਮੌਕੇ ਤੇ ਦਿੱਲੀ ਦੇ ਵਿੱਚ ਇੱਕ ਪੁਲ ਦਾ ਨਾਂ ਬਦਲ ਕੇ ਬੰਦਾ ਸਿੰਘ ਬਹਾਦਰ ਦੇ ਨਾਂ ਤੇ ਰੱਖਿਆ। ਹੁਣ ਇਹਨੂੰ ਕਾਂਗਰਸ ਵੀ ਜਿਹੜੀ ਹੈ ਉਹ ਅਪੋਜ਼ ਕਰ ਰਹੀ ਹੈ। ਕਾਂਗਰਸ ਨੇ ਕਿਹਾ ਦੇਖੋ ਜੀ, ਬੰਦਾ ਸਿੰਘ ਬਹਾਦਰ ਤਾਂ ਇੱਕ ਵਿਵਾਦਤ ਸ਼ਖਸੀਅਤ ਸੀ, ਹੁਣ ਇਹਨਾਂ ਨੂੰ ਬੰਦਾ ਸਿੰਘ ਬਹਾਦਰ ਚੋਂ ਕੋਈ ਲਿਬਰੇਟਰ ਨਜ਼ਰ ਨਹੀਂ ਆਉਂਦਾ। ਬੀਜੇਪੀ ਦਾ ਆਪਣਾ ਏਜੰਡਾ ਹੈ, ਉਹਨਾਂ ਨੇ ਇੱਕ ਵੱਖਰਾ ਸਮਾਗਮ ਜਿਹਨੂੰ ਦਿੱਲੀ ਗੁਰਦੁਆਰਾ ਕਮੇਟੀ ਔਰ ਸੈਂਟਰ ਗਵਰਨਮੈਂਟ ਨੇ ਰਲ ਕੇ ਕੀਤਾ, ਔਰ ਉੱਥੇ ਜਦੋਂ ਘੋੜੇ ਦੇ ਉੱਤੇ ਬੰਦਾ ਸਿੰਘ ਬਹਾਦਰ ਜਿਹੜਾ ਚੜ੍ਹਿਆ ਆ ਰਿਹਾ, ਨਾਲ ਉਹਦੀ ਮੋਦੀ ਦੀ ਵੀ, ਉੱਥੇ ਬਾਦਲ ਨੇ ਮੋਦੀ ਦੀ ਜਿਹੜੀ ਹੈ ਉਹ ਉਸ ਦਾ ਮੁਕਾਬਲਾ ਹੀ ਬੰਦਾ ਸਿੰਘ ਬਹਾਦਰ ਨਾਲ ਕੀਤਾ, ਉਹਦੇ ਨਾਲ ਉਹਦੀ ਤੁਲਨਾ ਕੀਤੀ।
ਜੀ
ਸੋ ਉਹ ਆਪਣੇ ਏਜੰਡੇ ਤੇ ਲੱਗੇ ਹੋਏ ਨੇ, ਮੋਦੀ ਨੂੰ ਬੰਦਾ ਸਿੰਘ ਬਹਾਦਰ ਬਣਾ ਦਿੱਤਾ, ਬੰਦਾ ਵੈਰਾਗੀ ਕਹਿ ਕੇ ਜਿਵੇਂ ਉਹ ਸੈਮੀਨਾਰ ਕਰਵਾਉਂਦੇ ਨੇ, ਜਿਸ ਕਿਸਮ ਦਾ ਉਹ ਇੱਕ ਹੋਰ ਉਹਨਾਂ ਨੇ ਬੈਰਾਗੀ ਮਹਾਮੰਡਲ ਖੜਾ ਕੀਤਾ ਹੋਇਆ punjab ਦੇ ਵਿੱਚ, ਉਹ ਬੰਗਾਲ 'ਚ ਪਹੁੰਚ ਗਏ ਕਿਉਂਕਿ ਰਵਿੰਦਰਨਾਥ ਟੈਗੋਰ ਨੇ ਇੱਕ ਨਜ਼ਮ ਜਿਹੜੀ ਹੈ ਉਹ ਬੰਦਾ ਸਿੰਘ ਬਹਾਦਰ ਤੇ ਲਿਖੀ ਸੀ, ਔਰ ਬੈਰਾਗੀ ਮਹਾਮੰਡਲ ਨੇ ਕਿਹਾ ਜੀ ਅਸੀਂ 6 ਬੁੱਤ ਬੰਦਾ ਸਿੰਘ ਬਹਾਦਰ ਦੇ ਵੈਸਟ ਬੰਗਾਲ ਦੇ ਵਿੱਚ ਸਥਾਪਿਤ ਕਰਾਂਗੇ।
ਜੀ
ਸੋ ਇਹ ਬੈਰਾਗੀ ਮਹਾਮੰਡਲ ਇਹ ਵੀ ਸਾਰੀ ਆਰਐਸਐਸ ਦੀ ਖੇਡ ਹੈ, ਉਹਨਾਂ ਨੇ ਆਪਣੇ ਘੋੜੇ ਦੌੜਾਏ ਹੋਏ ਨੇ।
ਜੀ।
ਇੱਧਰ ਜੇ ਉਹਨਾਂ ਨੇ ਕੋਈ ਸਮਾਗਮ ਕੀਤਾ ਦਿੱਲੀ ਸਰਕਾਰ ਨੇ ਜਾਂ ਪੁਲ ਦਾ ਨਾਂ ਬਦਲਿਆ, ਤਾਂ ਉਹਦੇ ਤੋਂ ਉਹਨਾਂ ਨੇ ਕਿਹਾ ਜੀ ਦੇਖੋ ਇਹ ਤਾਂ ਫਿਰਕੂ ਸਿਆਸਤ ਕਰ ਰਹੇ ਨੇ, ਇੱਕ ਵਿਵਾਦਤ ਬੰਦੇ ਦੇ ਨਾਂ ਤੇ ਪੁਲ ਬਦਲਿਆ, ਔਰ ਦੇਖੋ ਜੀ ਕੇਜਰੀਵਾਲ ਪੱਗ ਬੰਨ੍ਹ ਕੇ ਤੁਰਿਆ ਫਿਰਦਾ ਉਹਨਾਂ ਦੇ ਵਿੱਚ। ਔਰ ਫਿਰ ਜਿਹੜੀ ਹੈ ਮਨੀਸ਼ ਤਿਵਾੜੀ ਨੇ, ਹੁਣ ਇਹ ਉਹੀ ਤਿਵਾੜੀ ਹੈ ਮਨੀਸ਼ ਤਿਵਾੜੀ ਜਿਹਨੂੰ ਸਪੋਕਸਮੈਨ ਬਣਾਇਆ ਹੋਇਆ, ਇਹਦਾ ਪਿਓ ਵਿਸ਼ਵਨਾਥ ਤਿਵਾੜੀ ਜਿਹੜਾ ਉਹ ਮਾਰਿਆ ਗਿਆ ਸੀ 80ਵਿਆਂ ਦੇ ਦੌਰ 'ਚ, ਹਾਲਾਂ ਉਦੋਂ ਇਹ 84 ਤੋਂ ਪਹਿਲਾਂ ਦੀ ਗੱਲ ਹੈ। ਔਰ ਕਿਹਨੇ ਮਾਰਿਆ ਕਿ ਉਹ ਸੰਤਾਂ ਨੇ ਵੀ ਇਹਨੂੰ ਕੰਡੈਮ ਕੀਤਾ ਸੀ, ਸੰਤ ਭਿੰਡਰਾਂ ਵਾਲਿਆਂ ਨੇ। ਇਹਦੇ ਵਿਸ਼ਵਨਾਥ ਤਿਵਾੜੀ ਪੰਜਾਬੀ department the head of the department C Punjab university.
ਜੀ।
ਲੇਕਿਨ ਹੁਣ ਮਨੀਸ਼ ਤਿਵਾੜੀ ਹਿੰਦੂ ਕਾਨਫਰੰਸ ਜਾ ਰਿਹਾ ਔਰ ਕਹਿ ਰਿਹਾ ਜੀ ਦੇਖੋ ਅਕਾਲੀਆਂ ਨੇ ਜਿਹੜੇ ਬੇਗੁਨਾਹ ਹਿੰਦੂ ਮਾਰੇ ਗਏ ਉਹਨਾਂ ਦੇ ਲਈ ਤਾਂ ਕਦੇ ਕੋਈ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਹੁਣ ਕਾਂਗਰਸ ਦਾ ਔਰ ਬੀਜੇਪੀ ਦਾ ਇੱਕੋ ਹੀ ਲੈਵਲ ਦੇ ਉੱਤੇ, ਕਾਂਗਰਸ ਦਾ ਖਾਸ ਤੌਰ ਤੇ ਹੁਣ ਜਿਹੜੇ ਕਰਨਾਟਕਾ ਦੀ ਜੇਲ੍ਹ ਚੋਂ ਆਇਆ ਸੀ ਗੁਰਦੀਪ ਸਿੰਘ ਖੇੜਾ, ਉਹ 15 ਦਿਨ ਬਾਅਦ ਜਾਂ 21 ਦਿਨ ਬਾਅਦ ਫਿਰ ਵਾਪਸ 25-25 ਸਾਲ ਤੋਂ ਜੇਲ੍ਹਾਂ 'ਚ ਨੇ। ਜੇ ਉਹਨਾਂ ਨੂੰ ਪੈਰੋਲ ਵੀ ਦਿੱਤੀ ਹੈ ਤਾਂ ਕਾਂਗਰਸ ਇਹ ਕਹਿ ਰਹੀ ਹੈ ਜੀ ਦੇਖੋ ਇਹ ਤਾਂ ਅੱਤਵਾਦੀਆਂ ਨੂੰ ਪਲੀਜ਼ ਕਰ ਰਹੇ ਨੇ, ਉਹਨਾਂ ਦੀ ਰਿਹਾਈ ਕਰ ਰਹੇ ਨੇ।
ਜੀ
ਔਰ ਦੂਜੇ ਪਾਸੇ ਜਿਵੇਂ ਭੈਣ ਜੀ ਨੇ ਕਿਹਾ ਕਿ ਜੇ ਮਲੇਰਕੋਟਲੇ ਦੇ ਵਿੱਚ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਘਟਨਾ ਹੋਈ ਤੇ ਪਹਿਲਾਂ ਤਾਂ ਇੱਕਦਮ ਸਿੱਖਾਂ ਦੇ ਖਿਲਾਫ ਕਰਨਾ ਚਾਹਿਆ, ਪਰ ਜਦੋਂ ਸਿੱਖਾਂ ਨੇ ਖੁੱਲ੍ਹ ਕੇ ਕੰਡੈਮ ਕੀਤਾ ਤੇ ਅਸਲੀ ਫਿਰ ਪੁਲਿਸ ਨੇ ਜਿਹੜਾ ਉਹ ਵਿਸ਼ਵ ਹਿੰਦੂ ਪਰਿਸ਼ਦ ਦਾ ਲਿੰਕ ਲੱਭਿਆ ਤੇ ਇਹਨਾਂ ਨੇ ਉਹ ਬਿਲਕੁਲ ਖਬਰ ਹੀ ਗਾਇਬ ਕਰ ਦਿੱਤੀ ਔਰ ਵਿਸ਼ਵ ਹਿੰਦੂ ਪਰਿਸ਼ਦ ਦੀ ਥਾਂ ਤੇ ਹੁਣ ਉਹ ਵੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਪਾਇਆ ਹੋਇਆ। ਔਰ ਇਹ ਜੋ ਉਹਨਾਂ ਨੇ ਕਿਹਾ ਵੀ ਜਿਹੜੀਆਂ ਘਟਨਾਵਾਂ ਕੋਈ ਹਿੰਦੂ ਐਕਟਿਵਿਸਟ ਕਿਤੇ ਮਾਰਿਆ ਗਿਆ, ਜਿਵੇਂ ਆਇਆ ਜੀ ਸ਼ਿਵ ਸੈਨਾ ਦੇ ਫਲਾਣੇ ਤੇ ਹੋਇਆ ਜਾਂ ਕੋਈ ਹੋਰ ਘਟਨਾਵਾਂ ਹੋ ਰਹੀਆਂ, ਵੀ ਇਹ ਸਾਰਾ ਹੀ ਮਾਹੌਲ ਜਿਹੜਾ ਹੈ ਉਹ ਸਿੱਖਾਂ ਨੂੰ ਨਿੰਦਣ ਦੇ ਲਈ ਔਰ ਤਾਂ ਕਿ 2017 ਦੀਆਂ ਅਸੈਂਬਲੀ ਚੋਣਾਂ ਤੱਕ ਪਹੁੰਚਦੇ ਹਾਂ, ਮੁੱਖ ਮੁੱਦਾ ਹੀ ਸਿੱਖ ਕੌਮ ਦੀ ਜਿਹੜੀ ਹੈ ਉਹ ਤੋਹੀਨ, ਔਰ ਉਸ ਚੋਂ ਹੀ ਜਿਹੜਾ ਹੈ ਉਹ ਵੋਟਾਂ ਕੱਢੀਆਂ ਜਾਣਗੀਆਂ।
ਜੀ, ਜੀ
ਔਰ ਫਿਰ ਉਹਨਾਂ ਨੇ ਨਰੇਸ਼ ਗੁਜਰਾਲ, ਜਿਹੜਾ ਕਿ ਅਕਾਲੀਆਂ ਦਾ ਰਾਜ ਸਭਾ ਮੈਂਬਰ ਹੈ, ਉਹਨੇ ਕਿਹਾ ਜੀ ਅਸੀਂ ਕਿਵੇਂ ਸਿੱਖ ਪਾਰਟੀ ਹੋ ਗਏ ਅਕਾਲੀ ਦਲ, ਸਾਡੇ ਤਾਂ ਜ਼ਿਆਦਾ ਐਮਐਲਏ ਸਾਡੇ ਅਕਾਲੀ ਦਲ ਦੇ ਜਿਹੜੇ ਨੇ ਹਿੰਦੂ ਐਮਐਲਏ ਜ਼ਿਆਦਾ ਅਕਾਲੀਆਂ 'ਚ ਨੇ then ਕਿ ਕਾਂਗਰਸ 'ਚੋਂ ਬਣੇ ਨੇ। ਸੋ ਕੁੱਲ ਮਿਲਾ ਕੇ ਭੈਣ ਜੀ ਨੇ ਕੇਸ ਨੂੰ ਬਹੁਤ ਚੰਗੀ ਤਰ੍ਹਾਂ ਬਿਲਡ ਕੀਤਾ ਹੈ ਕਿ ਕਿਵੇਂ ਇਹ, ਕਿਉਂਕਿ ਜਿਹੜਾ ਲਿਖਤ ਦਾ ਸਿਰਲੇਖ ਹੀ ਇਹ ਸੀ ਕਿ ਵੀ ਕਿਵੇਂ ਜਿਹੜਾ ਇਹ ਸਿੱਖਾਂ ਨੂੰ ਗਲੋਬਲੀ ਬਦਨਾਮ ਕਰਨ ਦੇ ਲਈ ਕੈਂਪੇਨ ਹੈ, ਔਰ ਉਹਦੇ 'ਚ ਉਹਨਾਂ ਨੇ ਅੱਜ ਦੀ ਇਸ ਨੁਕਤੇ ਦੇ ਉੱਤੇ ਅਕਾਲੀ ਜਿਹੜਾ ਕਾਂਗਰਸ ਔਰ ਬੀਜੇਪੀ ਅਕਾਲੀਆਂ ਦੇ ਰੋਲ ਦੀ ਗੱਲ ਕੀਤੀ ਹੈ।
ਜੀ
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਲੈਣੇ ਬ੍ਰੇਕ। ਵਿਊਅਰਸ, ਤੁਸੀਂ ਨਾਲ ਇਸ ਤਰ੍ਹਾਂ ਬਣੇ ਰਹੋ, ਮਿਲਦੇ ਹਾਂ ਛੋਟੇ ਬ੍ਰੇਕ ਤੋਂ ਬਾਅਦ।